ਨੈਸ਼ਨਲ ਹਾਈਵੇ ਤੇ ਵਾਪਰਿਆ ਭਿਆਨਕ ਸੜਕ ਹਾਦਸਾ, ਇੱਕ ਲੜਕੀ ਦੀ ਗਈ ਜਾਨ, ਦੋ ਗੰਭੀਰ ਜ਼ਖਮੀ। ਰਾਜਪੁਰਾ ਅੰਬਾਲਾ ਦਿੱਲੀ ਨੈਸ਼ਨਲ ਹਾਈਵੇ ਤੇ ਵਾਪਰਿਆ ਦਰਦਨਾਕ ਹਾਦਸਾ। ਰਾਜਪੁਰਾ ਅੰਬਾਲਾ ਨੈਸ਼ਨਲ ਹਾਈਵੇ ਤੇ ਪੈਂਦੇ ਪਿੰਡ ਚਮਾਰੋ ਸਥਿਤ ਐਮਾਜ਼ਨ ਕੰਪਨੀ ਦੇ ਵੇਅਰ ਹਾਊਸ ਕੋਲ ਵਾਪਰੇ ਇੱਕ ਦਰਦਨਾਕ ਸੜਕ ਹਾਦਸੇ ਵਿੱਚ ਕੰਪਨੀ ਦੀ ਇੱਕ ਲੜਕੀ, ਜੋ ਕਿ ਮੁਲਾਜ਼ਮ ਸੀ, ਉਸ ਦੀ ਮੌਤ ਹੋ ਗਈ, ਜਦਕਿ ਦੋ ਹੋਰ ਲੜਕੀਆਂ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈਆਂ। ਇਸ ਘਟਨਾ ਤੋਂ ਭੜਕੇ ਸੈਂਕੜੇ ਵਰਕਰਾਂ ਨੇ ਕੰਪਨੀ ਖਿਲਾਫ ਨਾਅਰੇਬਾਜ਼ੀ ਕਰਦਿਆਂ ਹਾਈਵੇ ਦੇ ਦੋਵਾਂ ਪਾਸਿਆਂ ਤੇ ਜਾਮ ਲਗਾ ਦਿੱਤਾ, ਜਿਸ ਕਾਰਨ ਦਿੱਲੀ ਅੰਮ੍ਰਿਤਸਰ ਮਾਰਗ ਉੱਤੇ ਵਾਹਨਾਂ ਦੀਆਂ ਲੰਮੀਆਂ ਕਤਾਰਾਂ ਲੱਗ ਗਈਆਂ। ਜਾਣਕਾਰੀ ਅਨੁਸਾਰ ਹੁਸ਼ਿਆਰਪੁਰ ਦੇ ਗੜਸ਼ੰਕਰ ਪਿੰਡ ਗੋਲੀਆਂ ਦੀ ਰਹਿਣ ਵਾਲੀ ਨੇਹਾ, ਜੋ ਕੁਝ ਸਮਾਂ ਪਹਿਲਾਂ ਹੀ ਕੰਪਨੀ ਵਿੱਚ ਭਰਤੀ ਹੋਈ ਸੀ, ਸਵੇਰੇ ਕੰਮ ਤੇ ਜਾ ਰਹੀ ਸੀ। ਇਸੇ ਦੌਰਾਨ ਇੱਕ ਤੇਜ਼ ਰਫ਼ਤਾਰ ਵਾਹਨ ਨੇ ਉਸ ਨੂੰ ਟੱਕਰ ਮਾਰ ਦਿੱਤੀ। ਹਾਦਸੇ ਦੇ ਵਿੱਚ ਨੇਹਾ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦੋ ਲੜਕੀਆਂ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈਆਂ, ਜਿਨ੍ਹਾਂ ਦਾ ਇਲਾਜ ਰਾਜਪੁਰਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਪੀੜਤ ਵਰਕਰਾਂ ਅਤੇ ਭਾਜਪਾ ਦੇ ਹਲਕਾ ਘਨੌਰ ਦੇ ਇੰਚਾਰਜ ਨੇ ਕੰਪਨੀ ਉੱਤੇ ਗੰਭੀਰ ਇਲਜ਼ਾਮ ਲਗਾਏ ਨੇ ਤੇ ਨਾਲ ਹੀ ਇਨਸਾਫ ਦੀ ਵੀ ਮੰਗ ਕੀਤੀ ਹੈ। ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ। ਮ੍ਰਿਤਕ ਨੇਹਾ ਦੀ ਮਾਤਾ ਦੀ ਹਾਲਤ ਬੇਹੱਦ ਨਾਜ਼ੁਕ ਬਣੀ ਹੋਈ ਹੈ। ਧੀ ਦੀ ਮੌਤ ਦੀ ਖਬਰ ਸੁਣ ਕੇ ਉਹ ਕਈ ਵਾਰ ਬੇਹੋਸ਼ ਹੋ ਗਈ, ਜਿਸ ਕਾਰਨ ਡਾਕਟਰਾਂ ਨੂੰ ਉਸ ਦਾ ਵੀ ਇਲਾਜ ਕਰਨਾ ਪਿਆ। ਪਰਿਵਾਰ ਨੇ ਦੋਸ਼ੀ ਡਰਾਈਵਰ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਤੇ ਉਧਰ ਹੀ ਪੁਲਿਸ ਦੇ ਵੱਲੋਂ ਜਿਹੜਾ ਕਿ ਮੌਕੇ ਤੇ ਪਹੁੰਚ ਕੇ ਪ੍ਰਦਰਸ਼ਨਕਾਰੀਆਂ ਨੂੰ ਸ਼ਾਂਤ ਕਰਵਾਇਆ ਗਿਆ ਤੇ ਨਾਲ ਹੀ ਕਾਰਵਾਈ ਦਾ ਵੀ ਭਰੋਸਾ ਦਿੱਤਾ ਗਿਆ।
ਅੱਜ ਸਵੇਰੇ ਨੇਹਾ ਨਾਮ ਦੀ ਲੜਕੀ ਸੀ, ਜਿਹੜੀ ਉੱਥੇ ਐਮਾਜ਼ੋਨ ਕੰਪਨੀ ਦੇ ਵਿੱਚ ਐਜ਼ EMPLOYEE ਹੈ। ਉਹ ਜਦੋਂ ਸਵੇਰੇ ਆਪਣਾ ਉਤਰੀ ਤਾਂ ਉਹ ਉਹਨੂੰ ਕੋਈ ਵਾਹੀਕਲ ਹਿੱਟ ਕਰ ਗਿਆ, ਜਿਹਦੀ ਮੌਕੇ 'ਤੇ ਹੀ ਉੱਥੇ ਸੜਕ 'ਤੇ ਡੈਥ ਹੋ ਗਈ। ਅਤੇ ਉਹਦੇ ਰੋਸ ਦੇ ਵਿੱਚ ਕੁਛ ਮਤਲਬ ਵਰਕਰਾਂ ਨੇ ਉੱਥੇ, ਜਿਹੜੇ ਉਹਦੇ ਨਾਲ ਦੇ ਐਸੋਸੀਏਟ ਸੀ, ਉਹਨਾਂ ਨੇ ਉੱਥੇ ਰੋਡ ਦੇ ਉੱਤੇ ਬੈਠ ਗਏ ਸੀਗੇ, ਪਰ ਨਾਲ ਹੀ ਸਾਡੀ ਐਸ ਐਚ ਓ ਸ਼ੰਭੂ ਅਤੇ ਟੀਮ ਪਹੁੰਚ ਗਈ, ਜਿਨ੍ਹਾਂ ਨਾਲ ਗੱਲਬਾਤ ਕਰਕੇ ਉਹ ਜਾਮ ਉਦੋਂ ਹੀ ਚੱਕਤਾ ਸੀਗਾ, ਜਿਹੜੇ ਕੋਈ ਪਬਲਿਕ ਨੂੰ ਅਸੁਵਿਧਾ ਨਹੀਂ ਹੋਈ। ਅਤੇ ਉਸ ਸੰਬੰਧੀ ਉਹਨਾਂ ਨੂੰ ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਵੀ ਉਹਨਾਂ ਦੇ ਬਿਆਨ 'ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਅਸੀਂ ਸੜਕ ਕ੍ਰੋਸ ਕਰ ਰਹੇ ਤੇ ਗੱਡੀ ਵਾਲੇ ਨੇ ਤੇਜ਼ ਗੱਡੀ ਤੇਜ਼ ਤੀ।
ਕਿੰਨੇ ਵਜੇ ਦੀ ਗੱਲ ਹੈ?
ਸਾਢੇ ਕੁ ਅੱਠ ਵਜੇ ਦੀ ਗੱਲ ਹੈ।
ਤੁਸੀਂ ਸਵੇਰੇ ਕਿੱਥੇ ਜਾ ਰਹੇ ਸੀਗੇ?
ਕੰਪਨੀ, Amazon company.
ਕਿਹੜੀ? ਉਸ ਤੋਂ ਬਾਅਦ?
ਉਸ ਤੋਂ ਬਾਅਦ ਗੱਡੀ ਤੇਜ਼ ਸੀ, ਉਹਨੇ ਸਾਡੇ accident ਕਰਿਆ।
Chardikla Time TV ਲਈ ਰਾਜਪੁਰਾ ਤੋਂ ਪੱਤਰਕਾਰ ਅਮਰਜੀਤ ਸਿੰਘ ਪੰਨੂ ਦੀ ਖਾਸ ਰਿਪੋਰਟ।